ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਪੰਜਾਬ ਕੈਬਨਿਟ ਦੇ ਵਿੱਚ ਇੱਕ ਵਾਰ ਫਿਰ ਤੋਂ ਫੇਰਬਦਲ ਹੋਇਆ ਹੈ। ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਫੇਰਬਦਲ ਕੀਤਾ ਗਿਆ। ਸੰਜੀਵ ਅਰੋੜਾ ਦੇ ਹੱਥ ਬਿਜਲੀ ਮਹਿਕਮੇ ਦੀ ਕਮਾਨ ਆਈ ਹੈ। ਪਹਿਲਾਂ ਹਰਭਜਨ ਸਿੰਘ ਈਟੀਓ ਦੇ ਵੱਲੋਂ ਇਹ ਵਿਭਾਗ ਸੀ ਤੇ ਹੁਣ ਇਹ ਵਿਭਾਗ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ ਹੈ। ਸੋ ਕੈਬਨਿਟ ਦੇ ਵਿੱਚ ਫੇਰਬਦਲ, ਵਿਭਾਗਾਂ ਦੀ ਫੇਰਬਦਲੀ ਕੀਤੀ ਗਈ ਹੈ। ਬਿਜਲੀ ਮਹਿਕਮਾ ਜੋ ਪਹਿਲਾਂ ਹਰਭਜਨ ਸਿੰਘ ਈਟੀਓ ਦੇ ਕੋਲ ਸੀ, ਉਸ ਮਹਿਕਮੇ ਨੂੰ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਸੰਜੀਵ ਅਰੋੜਾ ਜੋ ਨਵੇਂ-ਨਵੇਂ ਕੈਬਨਿਟ ਮੰਤਰੀ ਬਣੇ ਨੇ, ਉਹਨਾਂ ਨੂੰ ਇੱਕ ਹੋਰ ਮਹਿਕਮਾ ਦੇ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਸੰਜੀਵ ਅਰੋੜਾ ਦੇ ਕੋਲ ਇੰਡਸਟਰੀ ਦਾ ਮਹਿਕਮਾ ਹੈ ਤੇ ਹਰਭਜਨ ਸਿੰਘ ਈਟੀਓ ਉਹਨਾਂ ਦੇ ਕੋਲ ਪਹਿਲਾਂ ਬਿਜਲੀ ਦਾ ਮਹਿਕਮਾ ਸੀ, ਉਹਨਾਂ ਤੋਂ ਇਹ ਮਹਿਕਮਾ ਖੋਹ ਕੇ ਸੰਜੀਵ ਅਰੋੜਾ ਦੇ ਹੱਥ ਇਸ ਮਹਿਕਮੇ ਦੀ ਕਮਾਨ ਦੇ ਦਿੱਤੀ ਗਈ ਹੈ। ਸੋ ਇਹ ਛੇਵੀਂ ਸੱਤਵੀਂ ਵਾਰ ਫੇਰਬਦਲ ਹੈ ਪੰਜਾਬ ਦੀ ਕੈਬਨਿਟ ਦੇ ਵਿੱਚ। ਵਿਭਾਗਾਂ ਦੀ ਅਦਲਾ ਬਦਲੀ ਕੀਤੀ ਗਈ ਹੈ, ਵਿਭਾਗਾਂ ਦਾ ਫੇਰਬਦਲ ਹੋਇਆ ਹੈ। ਹਜੇ ਤੱਕ ਬਿਜਲੀ ਮਹਿਕਮੇ ਦੇ ਫੇਰਬਦਲ ਹੋਣ ਦੀ ਕਹਾਣੀ ਹੈ, ਖਬਰ ਆਈ ਹੈ। ਬਿਜਲੀ ਮਹਿਕਮਾ ਹਰਭਜਨ ਸਿੰਘ ਈਟੀਓ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ ਹੈ। ਸੋ ਹੁਣ ਬਿਜਲੀ ਮਹਿਕਮੇ ਦੀ ਕਮਾਨ ਸੰਜੀਵ ਅਰੋੜਾ ਸੰਭਾਲਣਗੇ। ਇਸ ਤੋਂ ਪਹਿਲਾਂ ਉਹ ਇੰਡਸਟਰੀ ਦਾ ਕਾਰਜਭਾਰ ਸੰਭਾਲ ਰਹੇ ਨੇ, ਇੰਡਸਟਰੀ ਮਹਿਕਮਾ ਸੰਭਾਲ ਰਹੇ ਨੇ ਤੇ ਹਰਭਜਨ ਸਿੰਘ ਈਟੀਓ ਦੇ ਕੋਲੋਂ ਇਹ ਮਹਿਕਮਾ ਵਾਪਸ ਲੈ ਲਿਆ ਗਿਆ ਹੈ। ਸੋ ਬਿਜਲੀ ਮਹਿਕਮਾ ਹਰਭਜਨ ਸਿੰਘ ਈਟੀਓ ਤੋਂ ਲੈ ਕੇ ਸੰਜੀਵ ਅਰੋੜਾ ਦੇ ਹੱਥ ਇਸ ਮਹਿਕਮੇ ਦੀ ਕਮਾਨ ਦੇ ਦਿੱਤੀ ਗਈ ਹੈ। ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਫੇਰਬਦਲ ਕੀਤਾ ਹੈ, ਅਦਲਾ ਬਦਲੀ ਵਿਭਾਗਾਂ ਦੀ ਕੀਤੀ ਗਈ ਹੈ। ਬਿਜਲੀ ਮਹਿਕਮਾ ਸੰਜੀਵ ਅਰੋੜਾ ਦੇਖਣਗੇ। ਪਹਿਲਾਂ ਇਹ ਮਹਿਕਮਾ ਹਰਭਜਨ ਸਿੰਘ ਈਟੀਓ ਵੇਖਦੇ ਸਨ, ਪਰ ਹੁਣ ਤੋਂ ਇਸ ਮਹਿਕਮੇ ਦੀ ਕਮਾਨ ਸੰਜੀਵ ਅਰੋੜਾ ਸੰਭਾਲਣਗੇ। ਸੋ ਛੇਵੀਂ ਸੱਤਵੀਂ ਵਾਰ ਹੈ ਕਿ ਪੰਜਾਬ ਕੈਬਨਿਟ ਦੇ ਵਿੱਚ ਫੇਰਬਦਲ ਕੀਤਾ ਗਿਆ ਹੈ। ਇਸ ਵਾਰ ਵਿਭਾਗਾਂ ਦਾ ਫੇਰਬਦਲ ਹੋਇਆ ਹੈ। ਸੰਜੀਵ ਅਰੋੜਾ ਨੂੰ ਇੱਕ ਹੋਰ ਵਿਭਾਗ ਦੀ ਕਮਾਨ ਦੇ ਦਿੱਤੀ ਗਈ ਹੈ। ਬਿਜਲੀ ਮਹਿਕਮਾ ਵੀ ਸੰਜੀਵ ਅਰੋੜਾ ਸੰਭਾਲਣਗੇ। ਪਹਿਲਾਂ ਇਹ ਕਮਾਨ ਹਰਭਜਨ ਸਿੰਘ ਈਟੀਓ ਦੇ ਕੋਲ ਸੀ। ਹਰਭਜਨ ਸਿੰਘ ਈਟੀਓ ਬਿਜਲੀ ਮਹਿਕਮਾ ਸੰਭਾਲਦੇ ਸੀ ਤੇ ਹੁਣ ਉਹਨਾਂ ਦੇ ਕੋਲੋਂ ਇਹ ਮਹਿਕਮਾ ਵਾਪਸ ਲੈ ਕੇ ਸੰਜੀਵ ਅਰੋੜਾ ਦੇ ਹੱਥ ਇਸ ਮਹਿਕਮੇ ਦੀ ਕਮਾਨ ਦੇ ਦਿੱਤੀ ਹੈ। ਸੋ ਸੰਜੀਵ ਅਰੋੜਾ ਨਵੇਂ-ਨਵੇਂ ਹੀ ਕੈਬਨਿਟ ਦੇ ਵਿੱਚ ਸ਼ਾਮਲ ਹੋਏ ਨੇ ਤੇ ਰਵਿੰਦਰ ਮਹਿਤਾ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਰਵਿੰਦਰ, ਕੀ ਕੁਝ ਜਾਣਕਾਰੀ, ਕੱਲੀ ਬਿਜਲੀ ਮਹਿਕਮੇ ਦਾ ਫੇਰਬਦਲ ਹੋਇਆ ਹੈ ਕਿ ਹੋਰ ਮਹਿਕਮੇ ਵੀ ਬਦਲੇ ਗਏ ਨੇ?
ਬਿਲਕੁਲ, ਦੇਖੋ, ਹਰਭਜਨ ਈਟੀਓ ਜਿਹੜੇ ਪਹਿਲਾਂ ਪਾਵਰ ਮਿਨਿਸਟਰ ਵੀ ਸੀਗੇ ਤੇ ਪੀਡਬਲਯੂਡੀ ਵੀ ਡਿਪਾਰਟਮੈਂਟ ਉਹਨਾਂ ਕੋਲੇ ਸੀਗਾ, ਹੁਣ ਉਹਨਾਂ ਦਾ ਡਿਪਾਰਟਮੈਂਟ ਉਹਨਾਂ ਤੋਂ ਵਾਪਸ ਲੈ ਕੇ ਸੰਜੀਵ ਅਰੋੜਾ, ਜਿਹੜੇ ਕਿ ਪਹਿਲੇ ਹੀ ਤਿੰਨ ਡਿਪਾਰਟਮੈਂਟ ਚਲਾ ਰਹੇ ਨੇ, ਇੰਡਸਟਰੀ ਐਂਡ ਕਮਰਸ ਉਹਨਾਂ ਕੋਲੇ ਹੈ, ਇਨਵੈਸਟਮੈਂਟ ਪ੍ਰਮੋਸ਼ਨ ਉਹਨਾਂ ਕੋਲੇ ਹੈ, ਐਨ ਆਰ I affairs ਉਹਨਾਂ ਕੋਲੇ, ਤੇ ਹੁਣ ਪਾਵਰ ਡਿਪਾਰਟਮੈਂਟ ਵੀ ਸੰਜੀਵ ਅਰੋੜਾ ਦੇਖਣਗੇ।
ਹੂੰ
ਨਵੇਂ ਨਵੇਂ ਹੁਣੇ ਮੰਤਰੀ ਬਣੇ ਨੇ, ਵਿਭਾਗਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਤੇ ਦੂਸਰੇ ਪਾਸੇ ਹਰਭਜਨ ਸਿੰਘ ਈਟੀਓ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਪਾਵਰ ਮਿਨਿਸਟਰ ਸੀਗੇ, ਉਹਨਾਂ ਦੀ ਪਾਵਰ ਘੱਟ ਕਰ ਦਿੱਤੀ ਗਈ ਹੈ, ਯਾਨੀ ਕਿ ਖੰਭ ਕੁਤਰ ਦਿੱਤੇ ਗਏ ਨੇ।
ਹੂੰ ਹੂੰ
ਇਹਦੇ ਪਿੱਛੇ ਕਾਰਨ ਕੀ ਹੈਗਾ, ਹਾਲੇ ਤੱਕ ਇਹ ਕਾਰਨ ਸਪਸ਼ਟ ਨਹੀਂ ਹੋਏ, ਲੇਕਿਨ ਇਹ ਜ਼ਰੂਰ ਹੈਗਾ ਕਿ ਸੰਜੀਵ ਅਰੋੜਾ ਲਗਾਤਾਰ ਪਾਵਰਫੁਲ ਬਣਦੇ ਜਾ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਨੂੰ ਪਾਵਰ ਡਿਪਾਰਟਮੈਂਟ ਹੁਣ ਦੇ ਦਿੱਤਾ ਗਿਆ।
ਹੂੰ ਤੇ ਰਵਿੰਦਰ, ਜੋ ਜਾਣਕਾਰੀ ਹੈ ਕਿ ਸੰਜੀਵ ਅਰੋੜਾ ਦੇ ਕੋਲ ਚਾਰ ਵਿਭਾਗ ਆ ਗਏ ਨੇ। ਵੱਡੀ ਗੱਲ ਇਹ ਹੁੰਦੀ ਹੈ ਕਿ ਜੇਕਰ ਸਾਰਿਆਂ ਨੂੰ ਕੁਝ-ਕੁਝ ਵਿਭਾਗ ਦਿੱਤੇ ਹੋਣ ਤਾਂ ਜ਼ਿੰਮੇਵਾਰੀ ਜ਼ਿਆਦਾ ਚੰਗੀ ਤਰ੍ਹਾਂ ਸੰਭਾਲੀ ਜਾ ਸਕਦੀ ਹੈ, ਕਿਉਂਕਿ ਕੰਮ ਵੰਡਿਆ ਹੁੰਦਾ ਹੈ। ਤੇ ਵੱਡੇ ਵਿਭਾਗ ਨੇ, ਆਏ ਨਹੀਂ ਕਿ ਕੋਈ ਛੋਟਾ-ਮੋਟਾ ਵਿਭਾਗ ਹੈ ਸੰਜੀਵ ਅਰੋੜਾ ਦੇ ਕੋਲ, ਕਾਫੀ ਵੱਡੇ ਵਿਭਾਗ ਨੇ। ਇੰਨੀ ਵੱਡੀ ਜ਼ਿੰਮੇਵਾਰੀ ਇੱਕੋ ਹੀ ਮੰਤਰੀ ਨੂੰ ਦਿੱਤੀ ਜਾ ਰਹੀ ਹੈ।
ਦੇਖੋ ਦੇਖੋ ਇਹਦੇ ਪਿੱਛੇ ਤਾਂ ਹੁਣ ਪਾਰਟੀ ਦੱਸ ਸਕਦੀ ਕਿ ਕਾਰਨ ਕੀ ਹੈਗੇ ਦੇ। ਦੇਖਿਓ, ਤੁਸੀਂ ਡਿਪਾਰਟਮੈਂਟ ਦੀ ਗੱਲ ਕੀਤੀ ਹੈ, ਇੰਡਸਟਰੀ ਡਿਪਾਰਟਮੈਂਟ ਕਾਫੀ ਵੱਡਾ ਡਿਪਾਰਟਮੈਂਟ ਮੰਨਿਆ ਜਾਂਦਾ ਹੈ ਤੇ ਇਨਵੈਸਟਮੈਂਟ ਪ੍ਰਮੋਸ਼ਨ ਜਿਹੜੀ ਹੈਗੀ ਆ, ਇਹ ਵੀ ਇੱਕ ਚੰਗਾ ਡਿਪਾਰਟਮੈਂਟ ਮੰਨਿਆ ਜਾ ਰਿਹਾ।
ਬਿਲਕੁਲ। ਹੂੰ
ਹਾਲਾਂਕਿ ਐਨ ਆਰ I affairs ਉਹਨਾਂ ਡਿਪਾਰਟਮੈਂਟ ਜਿਹੜਾ ਹੈਗਾ ਜਿਹੜਾ ਵੱਡਾ ਨਹੀਂ ਹੁੰਦਾ ਮੰਨਿਆ ਜਾਂਦਾ ਆਮ ਤੌਰ ਤੇ, ਲੇਕਿਨ ਜਿਹੜਾ ਪਾਵਰ ਹੈਗੀ ਆ, ਪਾਵਰ ਡਿਪਾਰਟਮੈਂਟ ਹੈਗਾ, ਪਾਵਰ ਵਰਕ ਦਾ ਮਹਿਕਮਾ, ਬਿਜਲੀ ਮੰਤਰੀ ਬਹੁਤ ਪਾਵਰਫੁਲ ਆਮ ਤੌਰ ਤੇ ਮੰਨਿਆ ਜਾਂਦਾ।
ਬਿਲਕੁਲ। ਹੂੰ ਹੂੰ
ਤਿੰਨ ਵੱਡੇ ਡਿਪਾਰਟਮੈਂਟ ਉਹਨਾਂ ਕੋਲੇ ਹੁਣ ਹੈਗੇ ਨੇ ਸੰਜੀਵ। ਦੂਜੇ ਪਾਸੇ ਹਰਭਜਨ ਈਟੀਓ ਦੀ ਗੱਲ ਕਰੀਏ ਤਾਂ ਪੀਡਬਲਿਊ ਡੀ ਵੀ ਡਿਪਾਰਟਮੈਂਟ ਬਹੁਤ ਵੱਡਾ ਡਿਪਾਰਟਮੈਂਟ ਮੰਨਿਆ ਜਾਂਦਾ ਹੈ ਆਮ ਤੌਰ ਤੇ।
ਬਿਲਕੁਲ।
ਜਿੰਨਾ ਵੀ ਸੜਕਾਂ ਦਾ ਵਿਕਾਸ ਹੁੰਦਾ, ਇਹ ਸਾਰੇ ਕੰਮ ਪਬਲਿਕ ਵਰਕਸ ਡਿਪਾਰਟਮੈਂਟ ਵੱਲੋਂ ਬ੍ਰਿਜ ਜਿਹੜੇ ਹੈਗੇ ਆ ਜਾਂ ਰੋਡਸ ਹੈ ਉਹ ਬਣਾਏ ਜਾਂਦੇ ਨੇ।
ਹੂੰ
ਹਾਲੇ ਤੱਕ ਇੱਕ ਵੱਡਾ ਡਿਪਾਰਟਮੈਂਟ ਹਰਭਜਨ ਈਟੀਓ ਕੋਲੇ ਜ਼ਰੂਰ ਹੈਗਾ, ਲੇਕਿਨ ਜਿਹੜਾ ਪਾਵਰ ਡਿਪਾਰਟਮੈਂਟ ਕਿਉਂ ਵਾਪਸ ਲਿਆ ਗਿਆ, ਇਹਦੇ ਪਿੱਛੇ ਹਾਲੇ ਤੱਕ ਕਾਰਨ ਸਪਸ਼ਟ ਨਹੀਂ ਹੋ ਰਹੇ ਕਿ ਆਖਿਰਕਾਰ ਉਹਨਾਂ ਦੀ ਕਾਰਜਸ਼ੈਲੀ ਉਨੀ ਵਧੀਆ ਨਹੀਂ ਸੀਗੀ ਜਾਂ ਕੰਮ ਵਧੀਆ ਤਰੀਕੇ ਨਾਲ ਨਹੀਂ ਕਰ ਰਹੇ ਸੀ, ਕਿਉਂਕਿ ਹੁਣੇ-ਹੁਣੇ ਗਰਮੀ ਦੇ ਸੀਜ਼ਨ ਦੇ ਵਿੱਚ ਝੋਨੇ ਦੀ ਲਵਾਈ ਵੀ ਹੁੰਦੀ ਆ ਤੇ ਜਿਹੜੀ ਪਾਵਰ ਦੀ ਕੰਜ਼ਿਊਮ ਕੰਜ਼ਿਊਮ ਵੀ ਹੈਗੀ ਆ ਉਹ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਹੂੰ ਹੂੰ
ਆਮ ਤੌਰ ਤੇ ਗਰਮੀਆਂ ਦੇ ਵਿੱਚ ਬਿਜਲੀ ਦੀ ਖਪਤ ਵੱਧ ਹੋਣ ਕਰਕੇ ਮੈਨੇਜਮੈਂਟ ਕਰਨੀ ਔਖੀ ਹੋ ਜਾਂਦੀ ਹੈ।
ਹੂੰ ਹੂੰ
ਦੇਖੋ, ਪਿਛਲੇ ਦਿਨਾਂ ਦੇ ਵਿੱਚ ਬਹੁਤ ਲੋਕਾਂ ਵੱਲੋਂ ਇਤਰਾਜ਼ ਜ਼ਾਹਿਰ ਕੀਤੇ ਗਏ, ਪੰਜਾਬ ਦੇ ਵਿੱਚ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਸੀਗੇ, ਬਿਜਲੀ ਖੇਤਾਂ ਦੇ ਲਈ ਵੀ ਮੁਕੰਮਲ ਤੌਰ ਤੇ ਨਹੀਂ ਮਿਲ ਰਹੀ ਸੀ। ਕੀ ਇਹੀ ਇੱਕ ਕਾਰਨ ਹੈ? ਕਾਰਜਸ਼ੈਲੀ ਦੇਖੀ ਗਈ ਹੈ ਕਿ ਕੰਮ ਦੀ ਮੈਨੇਜਮੈਂਟ ਕਿਹੜੇ ਮੰਤਰੀ ਵੱਲੋਂ ਵਧੀਆ ਕੀਤੀ ਗਈ ਹੈ, ਕਿਹੜੇ ਮੰਤਰੀ ਉਹਨੇ ਵਧੀਆ ਤਰੀਕੇ ਦੇ ਨਾਲ ਮੰਤਰੀ ਤੌਰ ਤੇ ਭੂਮਿਕਾ ਨਹੀਂ ਨਿਭਾ ਸਕੇ।
ਠੀਕ ਹੈ,
ਤਾਂ ਹੁਣ ਇਹ ਤਾਂ ਪਾਰਟੀ ਸਪਸ਼ਟ ਕਰ ਸਕਦੀ ਹੈ, ਸਰਕਾਰ ਸਪਸ਼ਟ ਕਰ ਸਕਦੀ ਹੈ, ਲੇਕਿਨ ਇਹ ਜ਼ਰੂਰ ਹੈਗਾ ਕਿ ਸੰਜੀਵ ਅਰੋੜਾ ਹੋਰ ਪਾਵਰਫੁਲ ਹੋ ਗਏ ਨੇ ਤੇ ਹਰਭਜਨ ਈਟੀਓ ਦੇ ਖੰਭ ਕੁਤਰ ਦਿੱਤੇ ਗਏ।
ਠੀਕ ਹੈ, ਹਾਂ, ਤਾਂ ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਵਿਭਾਗਾਂ ਦਾ ਫੇਰਬਦਲ ਕੀਤਾ ਗਿਆ ਹੈ। ਸੰਜੀਵ ਅਰੋੜਾ ਦੇ ਕੋਲ ਹੁਣ ਚਾਰ ਵਿਭਾਗ ਨੇ ਤੇ ਜਿਹੜਾ ਬਿਜਲੀ ਮਹਿਕਮਾ ਹੈ ਉਹ ਹਰਭਜਨ ਸਿੰਘ ਈਟੀਓ ਦੇ ਕੋਲੋਂ ਵਾਪਸ ਲੈ ਲਿਆ ਗਿਆ। ਹਰਭਜਨ ਸਿੰਘ ਈਟੀਓ ਤੋਂ ਇਹ ਮਹਿਕਮਾ ਵਾਪਸ ਲੈ ਕੇ ਸੰਜੀਵ ਅਰੋੜਾ ਦੇ ਹੱਥ ਇਸ ਮਹਿਕਮੇ ਦੀ ਕਮਾਨ ਦੇ ਦਿੱਤੀ ਗਈ ਹੈ।